ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ Bikram Singh Majithia ਦੀ। ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਦੇ ਕੇਸ ਦੀ ਸੁਣਵਾਈ ਹੋਈ। ਉਹ 25 ਜੂਨ ਤੋਂ ਵਿਜੀਲੈਂਸ ਬਿਊਰੋ ਦੁਆਰਾ ਗ੍ਰਿਫਤਾਰ ਕੀਤੇ ਗਏ ਸੀ ਔਰ ਅੱਜ ਤੱਕ ਨਾਭਾ ਦੀ ਜੇਲ੍ਹ ਵਿੱਚ ਉਹ ਬੰਦ ਹਨ। ਇਸ ਕੇਸ ਵਿੱਚ ਅੱਜ ਵੀ ਉਹਨਾਂ ਨੂੰ ਰਾਹਤ ਨਹੀਂ ਮਿਲੀ। ਉਹਨਾਂ ਨੂੰ, ਉਹਨਾਂ ਦੇ ਸਮਰਥਕਾਂ ਨੂੰ, ਉਹਨਾਂ ਦੇ ਵਕੀਲਾਂ ਨੂੰ ਅੱਜ ਦੇ ਦਿਨ ਦੀ ਬਹੁਤ ਜ਼ਿਆਦਾ ਆਸ ਸੀ ਕਿ ਉਹਨਾਂ ਦੀ ਜਿਹੜੀ ਹੈ ਇਸ ਕੇਸ ਦੇ ਵਿੱਚ ਜ਼ਮਾਨਤ ਹੋ ਜਾਏਗੀ, ਪਰ ਉਹਨਾਂ ਦੀਆਂ ਜਿਹੜੀਆਂ ਆਸਾਂ ਉਹਨਾਂ ਨੂੰ ਬੂਰ ਨਹੀਂ ਪਿਆ। ਉਹਨਾਂ ਨੂੰ ਅੱਜ ਦੇ ਦਿਨ ਪੂਰੀ ਆਸ ਸੀ ਕਿ ਜਿਵੇਂ ਦੀਵਾਲੀ ਬਿਲਕੁਲ ਨੇੜੇ ਹੈ, Bikram Singh Majithia ਜਿਹੜੀ ਇਹ ਆਉਣ ਵਾਲੀ ਦੀਵਾਲੀ ਹੈ 2-4 ਦਿਨਾਂ ਬਾਅਦ, ਇਹ ਆਪਣੇ ਪਰਿਵਾਰ ਦੇ ਨਾਲ ਆਪਣੇ ਘਰ ਦੇ ਵਿੱਚ ਮਨਾਉਣਗੇ। ਪਰ ਸੁਣਵਾਈ ਦੌਰਾਨ ਕੀ ਹੋਇਆ ਹੈ ਕਿ ਵਿਜੀਲੈਂਸ ਬਿਊਰੋ ਨੇ ਦੁਬਾਰਾ ਜਿਹੜਾ ਸਮਾਂ ਮੰਗ ਲਿਆ, ਜਿਹਦੇ ਉੱਪਰ ਅਦਾਲਤ ਨੇ ਵਿਜੀਲੈਂਸ ਬਿਊਰੋ ਨੂੰ ਸਮਾਂ ਜਿਹੜਾ ਉਹ ਦੇ ਦਿੱਤਾ। ਵਿਜੀਲੈਂਸ ਨੇ ਜਿਹੜੀ 40,000 ਪੰਨਿਆਂ ਦੀ ਚਾਰਜ ਸ਼ੀਟ ਇਸ ਕੇਸ ਦੇ ਵਿੱਚ ਦਾਇਰ ਕੀਤੀ ਹੈ Bikram Majithia ਦੇ ਖਿਲਾਫ, ਉਹਦੇ ਵਿੱਚ ਉਹਨਾਂ ਨੇ ਕਾਫੀ ਜ਼ਿਆਦਾ ਗੰਭੀਰ ਜਿਹੜੇ ਨੇ ਉਹ ਦੋਸ਼ ਲਗਾਏ ਨੇ ਔਰ ਉਹਨਾਂ ਨੇ ਕਿਹਾ ਹੈ ਕਿ ਸਾਡੀ ਇਨਵੈਸਟੀਗੇਸ਼ਨ ਦੇ ਦੌਰਾਨ ਬਿਲਕੁਲ ਸਾਫ਼ ਹੈ ਕਿ ਕਿਸ ਤਰ੍ਹਾਂ Bikram Majithia ਨੇ ਜਾਅਲੀ ਕੰਪਨੀਆਂ ਖੜ੍ਹੀਆਂ ਕਰਕੇ ਉਹਨਾਂ ਦੇ ਨਾਮ ਦੇ ਉੱਪਰ ਸਰਕਾਰੀ ਜਿਹੜੇ ਟੈਂਡਰ ਉਹ ਹਾਸਲ ਕੀਤੇ, ਤਾਂ ਫਿਰ ਉਹ ਜਿਹੜਾ ਪੈਸਾ ਸੀ ਉਸ ਨੂੰ ਬਾਹਰ ਵਿਦੇਸ਼ਾਂ ਵਿੱਚ ਜਮ੍ਹਾਂ ਕਰਵਾਇਆ, ਤਾਂ ਬਾਅਦ ਦੇ ਵਿੱਚ ਫਿਰ ਉਹੀ ਪੈਸਾ ਵਾਈਟ ਮਨੀ ਦੇ ਰੂਪ ਦੇ ਵਿੱਚ ਦੇਸ਼ ਵਿੱਚ ਉਸੇ ਤਰ੍ਹਾਂ ਜਾਇਦਾਦਾਂ ਖਰੀਦਣ ਦੇ ਲਈ ਇਨਵੈਸਟ ਕੀਤਾ। ਹੋਰ ਵੀ ਬਹੁਤ ਸਾਰੀਆਂ ਉਹਦੇ ਵਿੱਚ ਗੱਲਾਂ ਜਿਹੜੀਆਂ ਨੇ ਉਹ ਦੱਸੀਆਂ ਹੋਈਆਂ ਨੇ, ਜਿਹਦੇ ਵਿੱਚ ਉਹਨਾਂ ਨੇ ਗਵਾਹ ਵੀ ਤਿਆਰ ਕੀਤੇ ਨੇ ਜੋ ਪਹਿਲਾਂ Bikram Majithia ਦੇ ਬਹੁਤ ਜ਼ਿਆਦਾ ਕਰੀਬੀ ਮੰਨੇ ਜਾਂਦੇ ਸਨ। ਪਿਛਲੀ ਸੁਣਵਾਈ ਦੇ ਦੌਰਾਨ ਅਦਾਲਤ ਨੇ ਮਾਨ ਸਰਕਾਰ ਅਤੇ ਵਿਜੀਲੈਂਸ ਨੂੰ ਅੱਜ ਦੇ ਦਿਨ, ਭਾਵ ਜੋ ਅੱਜ ਸੁਣਵਾਈ ਹੋਈ ਹੈ, ਇਸ ਦਿਨ ਉਹਨਾਂ ਨੇ ਆਪਣੇ ਜਵਾਬ ਜਿਹੜੇ ਆ ਉਹ ਦਾਇਰ ਕਰਨ ਲਈ ਉਹਨਾਂ ਨੂੰ ਹੁਕਮ ਦਿੱਤੇ ਸਨ, ਪਰ ਅੱਜ ਫਿਰ ਵਿਜੀਲੈਂਸ ਨੇ ਹੋਰ ਸਮਾਂ ਮੰਗ ਲਿਆ ਔਰ ਇਸ ਫੈਸਲੇ ਦੀ ਜਿਹੜੀ ਸੁਣਵਾਈ ਹੈ ਹੁਣ ਉਹ 29 ਅਕਤੂਬਰ ਨੂੰ ਹੋਵੇਗੀ। ਮਜੀਠੀਆ ਦੇ ਵਕੀਲ ਨੇ ਕਿਹਾ ਕਿ ਜਦ ਚਾਰਜ ਸ਼ੀਟ ਦੇ ਵਿੱਚ ਵਿਜੀਲੈਂਸ ਸਭ ਕੁਝ ਦੱਸ ਹੀ ਚੁੱਕੀ ਹੈ, ਅਦਾਲਤ ਸਭ ਕੁਝ ਜਾਣਦੀ ਹੈ, ਉਹ ਚਾਰਜ ਸ਼ੀਟ ਨੂੰ ਪੜ੍ਹ ਚੁੱਕੇ ਨੇ, ਤਾਂ ਫਿਰ ਹੁਣ ਇਹ ਵਾਰ-ਵਾਰ ਜਿਹੜਾ ਵਿਜੀਲੈਂਸ ਵੱਲੋਂ ਸਮਾਂ ਮੰਗਿਆ ਜਾਣਾ, ਇਹ ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਜਿਹੜੀ ਸਰਕਾਰ ਹੈ ਉਹਦੇ ਕੋਲੇ ਹੁਣ ਕਹਿਣ ਲਈ ਇਸ ਕੇਸ ਦੇ ਵਿੱਚ ਕੁਝ ਵੀ ਨਹੀਂ ਹੈ। ਔਰ ਅਗਲੀ ਗੱਲ ਉਹਨਾਂ ਨੇ ਕਹੀ ਕਿ ਬੜੀ ਆਮ ਆਦਮੀ ਪਾਰਟੀ ਸਰਕਾਰ ਇਸ ਕੇਸ ਦੇ ਉੱਪਰ ਬਹੁਤ ਨੀਵੇਂ ਪੱਧਰ ਦੀ, ਬਹੁਤ ਘਟੀਆ ਪੱਧਰ ਦੀ ਰਾਜਨੀਤੀ ਜਿਹੜੀ ਹੈ ਉਹ ਕਰ ਰਹੀ ਹੈ, ਕਿਉਂਕਿ ਉਹਨਾਂ ਨੇ ਕਿਹਾ ਕਿ ਉਹ ਜਾਣਦੇ ਹਨ ਕਿ ਦੀਵਾਲੀ ਹੈ ਜਿਹੜੀ ਉਹ ਆ ਰਹੀ ਹੈ। ਉਹਨਾਂ ਕਿਹਾ ਕਿ Bikram Majithia ਨੂੰ ਉਹ ਜੇਲ੍ਹ ਵਿੱਚ ਹੀ ਰੱਖਣਾ ਚਾਹੁੰਦੇ ਸਨ ਕਿ ਉਹ ਆਪਣੇ ਘਰ ਜਾ ਕੇ ਇਹ ਵਾਲੀ ਦੀਵਾਲੀ ਖੁਸ਼ੀਆਂ ਨਾਲ ਨਾ ਮਨਾ ਸਕਣ। ਇਸੇ ਕਰਕੇ ਉਹਨਾਂ ਨੇ ਇਸ ਅੱਜ ਦੀ ਤਰੀਕ ਦੇ ਵਿੱਚ ਫਿਰ ਅਗਲੀ ਸੁਣਵਾਈ ਲਈ ਹੋਰ ਸਮਾਂ ਮੰਗ ਲਿਆ, ਜੋ ਕਿ ਬਹੁਤ ਘਟੀਆ ਪੱਧਰ ਦੀ ਰਾਜਨੀਤੀ ਆਮ ਆਦਮੀ ਪਾਰਟੀ ਕਰ ਰਹੀ ਹੈ। ਪਿੱਛੇ ਜੇ ਆਪਾਂ ਇਹ ਵੀ ਦੇਖਿਆ ਕਿ ਡੇਰਾ ਮੁਖੀ ਬਿਆਸ ਬਾਬਾ ਗੁਰਿੰਦਰ ਸਿੰਘ ਜੀ ਉਹਨਾਂ ਨੂੰ ਮਿਲਣ ਜੇਲ੍ਹ ਦੇ ਵਿੱਚ ਗਏ ਸੀ। ਬਹੁਤ ਸਾਰੀਆਂ ਕਿਆਸ ਆਰਾਈਆਂ ਲਗਾਈਆਂ ਜਾ ਰਹੀਆਂ ਸੀ ਕਿ ਸ਼ਾਇਦ ਉਹਨਾਂ ਨੂੰ ਕੇਂਦਰ ਸਰਕਾਰ ਵੱਲੋਂ ਮਿਲਣ ਲਈ ਕਿਹਾ ਗਿਆ ਹੋਵੇ ਤਾਂ ਹੁਣ ਮਜੀਠੀਆ ਨੂੰ ਇਸ ਕੇਸ ਵਿੱਚ ਸ਼ਾਇਦ ਥੋੜ੍ਹੀ ਬਹੁਤ ਰਾਹਤ ਮਿਲ ਜਾਵੇ। ਪਿੱਛੇ ਜੇ ਇਹ ਵੀ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਇਆ ਸੀ ਕਿ Bikram Majithia ਜਿਹੜੇ ਨੇ ਉਹ ਅਕਾਲੀ ਦਲ ਨੂੰ ਛੱਡ ਰਹੇ ਨੇ ਔਰ ਬੀਜੇਪੀ ਜੁਆਇਨ ਕਰ ਰਹੇ ਨੇ, ਪਰ ਜਿਵੇਂ ਅੱਜ ਉਹ ਉਹਨਾਂ ਧਾਰਨਾਵਾਂ ਦੇ ਆਧਾਰ ਤੇ ਦੇਖਿਆ ਜਾ ਰਿਹਾ ਸੀ ਕਿ ਸ਼ਾਇਦ ਅੱਜ ਜਿਹੜੀ 14 ਤਰੀਕ ਉਹਨਾਂ ਦੀ 14 ਅਕਤੂਬਰ ਸੁਣਵਾਈ ਦੀ ਤਰੀਕ ਸੀ, ਸ਼ਾਇਦ ਉਹਨਾਂ ਨੂੰ ਜ਼ਮਾਨਤ ਮਿਲ ਜਾਵੇ, ਵੀ ਕਿਹਾ ਜਾ ਰਿਹਾ ਸੀ ਕਿ ਸ਼ਾਇਦ ਗੰਢ ਸੰਢ ਹੋ ਚੁੱਕੀ ਹੈ। ਪਰ ਅੱਜ ਜੋ ਹੋਇਆ ਕਿ ਉਹਨਾਂ ਦੀ ਤਰੀਕ ਦੀ ਸੁਣਵਾਈ, ਕੇਸ ਦੀ ਜਿਹੜੀ ਸੁਣਵਾਈ ਦੀ ਤਰੀਕ ਉਹ ਫਿਰ ਅੱਗੇ ਵਧਾ ਦਿੱਤੀ ਗਈ ਹੈ। ਇੱਕ ਵਾਰ ਫਿਰ ਉਹਨਾਂ ਸਾਰੀਆਂ ਕਿਆਸ ਆਰਾਈਆਂ ਨੂੰ ਠੱਲ ਪੈ ਚੁੱਕੀ ਹੈ ਕਿ ਉਹਨਾਂ ਨਾਲ ਜਿਹੜੇ ਮੇਲ ਜੋਲ ਕੀਤਾ ਵੀ ਗਿਆ, ਉਹ ਕਿਸ ਸਬੰਧ ਵਿੱਚ ਸੀ, ਇਹ ਆਉਣ ਵਾਲਾ ਅਜੇ ਸਮਾਂ ਦੱਸੇਗਾ। ਹੁਣ 29 ਅਕਤੂਬਰ ਨੂੰ ਜੋ ਵੀ ਤਾਜ਼ਾ ਅਪਡੇਟ ਹੋਏਗੀ ਉਹ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗਾ। ਧੰਨਵਾਦ।